ਪਹਿਲਾਂ ਮੈਂ ਆਪਦੀ ਫੈਮਿਲੀ ਨੂੰ ਮਤਲਬ ਪੂਰੀ ਸਾਰੀ ਖੁੱਲ੍ਹ ਕੇ ਗੱਲ ਦੱਸਤੀ ਸੀ ਆਪਦੀ ਮੰਮਾ ਨੂੰ, ਮੰਮਾ ਇੱਦਾਂ ਕਰਕੇ ਮੈਂ ਕੁੜੀ ਨਾਲ ਵਿਆਹ ਮੈਂ ਮੈਰਿਜ ਕਰਵਾਉਣੀ ਹੈ, ਹੈ ਨਾ। ਅਤੇ ਮੰਮਾ ਕਹਿੰਦੇ ਵੀ ਮੈਰਿਜ ਕੁੜੀ ਨਾਲ ਹੋ ਨਹੀਂ ਸਕਦੀ, ਹੈ ਨਾ। ਬਟ ਫਿਰ ਵੀ ਮੈਂ ਮੰਮਾ ਨੂੰ ਸਮਝਾਇਆ ਕਿ ਵੀ ਜਿੱਥੇ ਮੈਂ ਖੁਸ਼ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਖੁਸ਼ ਰਵਾਂ ਤਾਂ ਮੇਰੀ ਉੱਥੇ ਮੈਰਿਜ ਕਰ ਦਿਓ। ਮੈਨੂੰ ਨਹੀਂ ਲੱਗਦਾ ਵੀ ਇਹਨਾਂ 'ਚ ਕੋਈ ਪ੍ਰੋਬਲਮ ਹੈ ਜਾਂ ਮੈਨੂੰ ਖੁਸ਼ ਨਹੀਂ ਰੱਖ ਸਕਦੇ।
ਮੇਰੀ ਫੈਮਿਲੀ ਚਲੋ ਮੇਰੀ ਸਪੋਰਟ ਦੇ ਵਿੱਚ ਸੀ, ਇਹਨਾਂ ਨੂੰ ਆਪਣੀ ਫੈਮਿਲੀ ਨੂੰ ਸਮਝਾਉਣਾ ਮਨਾਉਣਾ ਬਹੁਤ ਮੁਸ਼ਕਿਲ ਸੀ। ਤਾਂ ਇਹਨਾਂ ਨੇ ਆਪਣੀ ਫੈਮਿਲੀ ਨੂੰ ਫਿਰ ਵੀ ਸਮਝਾਇਆ। ਸਮਝਾਉਣ ਤੋਂ ਬਾਅਦ ਇਹਨਾਂ ਦੀ ਫੈਮਿਲੀ ਸਾਡੇ ਘਰ ਆਈ, ਤਾਂ ਸਾਡੇ ਘਰ ਆਉਣ ਤੋਂ ਬਾਅਦ ਚਲੋ ਉਹਨਾਂ ਨੇ ਅੰਡਰਸਟੈਂਡ ਕੀਤਾ।
ਫਿਰ ਉਸ ਤੋਂ ਬਾਅਦ ਮੇਰੇ ਮੰਮਾ ਔਰ ਇਹਨਾਂ ਦੇ ਘਰੇ ਆਏ, ਇੱਧਰ ਸ਼ਗਨ ਪਾ ਕੇ ਗਏ, ਇੱਧਰ ਵਾਲੇ ਮੰਮਾ ਫਿਰ ਨੈਕਸਟ ਡੇ ਉੱਧਰ ਆਏ, ਫਿਰ ਮੈਨੂੰ ਸ਼ਗਨ ਪਾ ਕੇ ਗਏ। ਫਿਰ then ਪੰਦਰਾਂ ਕੁ ਦਿਨਾਂ ਬਾਅਦ ਅਸੀਂ ਮੈਰਿਜ ਫਿਕਸ ਕਰਵਾ ਲਈ ਸੀਗੀ ਅਤੇ ਅਠਾਰਾਂ ਨੂੰ ਸਾਡੀ ਮੈਰਿਜ ਹੋਈ ਹੈ। ਮੈਂ ਜਿਹੜੀ ਕੰਪਨੀ 'ਚ ਕੰਮ ਕਰਦੀ ਸੀ, ਹੈ ਨਾ, ਅਤੇ ਉੱਧਰ ਮਿਲੀ ਸੀ ਮੈਂ, ਮੇਰੀ ਫਰੈਂਡ ਜਾਂਦੀ ਹੁੰਦੀ ਸੀ ਇਹਨਾਂ ਨੂੰ ਮਿਲਣ ਅਤੇ ਮੈਂ ਨਾਲ ਜਾਂਦੀ ਹੁੰਦੀ ਸੀ। ਮਤਲਬ ਇਹਨਾਂ ਦਾ ਜਸਟ ਹਲਕਾ ਜਿਹਾ ਕਹਿ ਦਿਓ ਜਿਵੇਂ ਝਗੜਾ ਜਿਹਾ ਰਹਿੰਦਾ ਸੀਗਾ, ਹੈ ਨਾ। ਕੋਈ ਵੀ ਗੱਲ ਹੁੰਦੀ ਸੀ ਮੈਂ ਦੱਸਦੀ ਹੁੰਦੀ ਸੀ ਇਹਨਾਂ ਨੂੰ, ਕੋਈ ਵੀ ਪ੍ਰੋਬਲਮ ਆਉਂਦੀ ਸੀ ਇਹ ਜੇ ਮੇਰੇ ਨਾਲ ਸ਼ੇਅਰ ਕਰਦੇ ਸੀ, ਮੈਂ ਸਮਝਾਉਂਦੀ ਸੀ ਇੱਦਾਂ ਨਹੀਂ ਇੱਦਾਂ ਕਰਕੇ। ਉਸ ਟੋਪਿਕ 'ਤੇ ਥੋੜ੍ਹੀ ਅਟੈਚਮੈਂਟ ਹੋਈ।
ਕਾਫੀ ਪਰਸਨ ਆਏ, ਕਾਫੀ ਮਤਲਬ ਲੜਕੀਆਂ ਆਈਆਂ, ਬਟ ਜੋ ਇੱਕ ਅਟੈਚਮੈਂਟ ਸੀ ਉਹ ਹੋ ਜਾਂਦੀ ਸੀ, ਬਸ ਇੱਕ ਟੁੱਟ ਜਾਣਾ, ਅਟੈਚਮੈਂਟ ਹੋ ਜਾਣੀ, ਟੁੱਟ ਜਾਣਾ। ਤਾਂ ਮੈਂ ਉਸ ਜਗ੍ਹਾ ਤੇ ਇੱਕ ਡਿਸੀਜਨ ਲਿਆ ਕਿ ਮੈਂ ਇਹਨਾਂ ਨਾਲ ਮੈਰਿਜ ਕਰਵਾਉਣੀ ਹੈ। Then ਉਸ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਅਸੀਂ ਉੱਥੋਂ ਵਾਪਿਸ ਆਏ। ਵਾਪਿਸ ਆਉਣ ਤੋਂ ਬਾਅਦ ਅਸੀਂ ਇੱਕ ਚੀਜ਼ ਸੋਚੀ ਕਿ ਅਸੀਂ ਆਪਣੀ ਫੈਮਲੀਆਂ ਨਾਲ ਗੱਲ ਕਰਾਂਗੇ। Then ਇਹ ਆਪਣਾ ਬਠਿੰਡਾ ਚਲੇ ਗਏ ਔਰ ਮੈਂ ਮਾਨਸਾ ਆਇਆ। ਅਸੀਂ ਆ ਕੇ ਆਪਣੀ ਫੈਮਲੀਆਂ ਨਾਲ ਗੱਲ ਕੀਤੀ। ਮੇਰੀ ਫੈਮਿਲੀ ਨੇ ਉਹਨਾਂ ਨੂੰ ਦੇਖਿਆ, ਦੇਖਣ ਤੋਂ ਬਾਅਦ ਉਹਨਾਂ ਨੇ ਰਿਸ਼ਤਾ ਫਾਈਨਲ ਕੀਤਾ। Then ਉਸ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਅਸੀਂ ਮੈਰਿਜ ਦੀ ਡੇਟ ਫਿਕਸ ਕਰ ਲਈ। ਮੇਰੀ ਜੋ ਫੈਮਿਲੀ ਆ ਉਹ ਸਿੱਖ ਫੈਮਿਲੀ ਤੋਂ ਆ ਔਰ ਮੇਰੀ ਥਿੰਕਿੰਗ ਇਹ ਸੀ ਕਿ ਅਗਰ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਹੋਣ ਤਾਂ ਮੈਨੂੰ ਵਧੀਆ ਲੱਗੇਗਾ। ਤਾਂ ਅਸੀਂ ਉੱਥੇ ਗਏ, ਗੁਰੂ ਸਾਹਿਬ ਜੀ ਦੇ ਦਰਬਾਰ 'ਚ ਗਏ, ਤਾਂ ਉੱਥੇ ਅਸੀਂ ਪੁੱਛਿਆ ਕਿ ਇੱਦਾਂ ਕਰਕੇ ਅਸੀਂ ਕੋਈ ਆਪਣੀ ਜੋ ਆਇਡੈਂਟੀ ਸੀ ਉਹ ਅਸੀਂ ਕੋਈ ਗਲਤ ਨਹੀਂ ਦਿੱਤੀ, ਜਿੱਦਾਂ ਦਾ ਸਾਡੇ ਸੀ, ਜੋ ਸੱਚ ਸੀ ਅਸੀਂ ਉਹ ਦੱਸ ਕੇ ਉਹਨਾਂ ਨੂੰ ਆਇਡੈਂਟੀ ਦਿੱਤੀ। ਤਾਂ ਗੁਰੂ ਘਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਸਲਾਹ ਕਰਕੇ ਸ਼ਾਮ ਤੱਕ ਦੱਸਾਂਗੇ। ਤਾਂ ਉਹਨਾਂ ਨੇ ਸਾਨੂੰ ਸਲਾਹ ਕਰਕੇ ਦੱਸਿਆ, ਤਾਂ ਉਹਨਾਂ ਨੇ ਸ਼ਾਮ ਨੂੰ ਸਾਨੂੰ ਹਾਂ ਕਰ ਦਿੱਤੀ ਗਈ ਕਿ ਕੋਈ ਇਸ਼ੂ ਨਹੀਂ ਆ, ਤਾਂ ਤੁਸੀਂ ਮੈਰਿਜ ਕਰਵਾ ਸਕਦੇ ਹੋ। ਅਠਾਰਾਂ ਨੂੰ ਸਾਡੀ ਮੈਰਿਜ ਹੋਈ। ਅਠਾਰਾਂ ਤੋਂ ਨੈਕਸਟ ਡੇ ਸਾਡੀ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਦੱਸਿਆ ਗਿਆ ਕਿ ਗੁਰਦੁਆਰੇ ਦੇ ਵਿੱਚ ਦੋ ਲੜਕੀਆਂ ਦਾ ਆਨੰਦ ਕਾਰਜ ਹੋਏ, ਜੋ ਕਿ ਬਹੁਤ ਗਲਤ ਹੋਇਆ। ਚਲੋ ਅਗਰ ਅਸੀਂ ਗੱਲ ਕਰੀਏ, ਇਹ ਨਹੀਂ ਕਹਿ ਰਹੇ ਕਿ ਸਹੀ ਹੈ ਜਾਂ ਗਲਤ ਹੈ, ਠੀਕ ਹੈ, ਅਸੀਂ ਖਾਲੀ ਉਹਨਾਂ ਤੋਂ ਪਰਮਿਸ਼ਨ ਲੈਣ ਗਏ ਸੀ। ਅਗਰ ਉਹ ਸਾਨੂੰ ਮਨਾ ਕਰ ਦਿੰਦੇ ਤਾਂ ਅਸੀਂ ਮੈਰਿਜ ਨਹੀਂ ਕਰਵਾਉਣੀ ਸੀ। ਤਾਂ ਮੈਰਿਜ ਕਰਵਾਉਣ ਦੇ ਹੋਰ ਵੀ ਤਰੀਕੇ ਸੀ, ਜਾਂ ਅਸੀਂ ਕੋਰਟ ਮੈਰਿਜ ਕਰਵਾ ਲੈਂਦੇ, ਪੰਡਤ ਦੇ ਥਰੂ ਕਰਵਾ ਲੈਂਦੇ ਜਾਂ ਕੁਛ ਵੀ।